ਸ਼ਕਤੀਸ਼ਾਲੀ ਹੈ, ਸਾਰੇ ਕਰ ਸਕਦੇ ਹੈ, ਕੋਈ ਉਲਝਣ ਨਹੀਂ, ਸਾਫ ਸੁਥਰਾ ਇਲਮ। ਇਹ ਇਲਮ ਜਦੋਂ ਤੁਸੀਂ ਕਰੋਗੇ ਪਤਾ ਲੱਗੂਗਾ। ਕੰਨ ਚੱਕ ਕੇ ਤੋਂ ਕੋਈ ਵੀ ਬੰਦਾ ਆ ਜਾਂਦਾ ਹੈ ਤੁਹਾਡੀ ਪ੍ਰੀਖਿਆ ਲੈਣ ਵਾਸਤੇ, ਹੈ ਨਾ, ਜਾਂ ਕੋਈ ਉਹ ਵੀਰ ਗੱਦੀਆਂ ਕਰਦੇ ਹੈ ਉਹਨਾਂ ਵਾਸਤੇ, ਤੁਹਾਨੂੰ ਸਾਹਮਣੇ ਵਾਲੇ ਬੰਦੇ ਦੀ ਸਕਿੰਟਾਂ ਦੇ ਵਿੱਚ ਪਤਾ ਲੱਗ ਜੂ ਵੀ ਕੀ ਗੱਲਬਾਤ ਹੈ, ਕਿਵੇਂ ਆਇਆ। ਬੈਠਣ ਨਹੀਂ ਦੇਣਾ ਦਰਬਾਰ ਦੇ ਵਿੱਚ ਇਸ ਇਲਮ ਨੇ, ਪਹਿਲਾਂ ਹੀ ਚੱਕ ਕੇ ਦੱਸ ਦੂ ਵੀ ਆਹ ਫਲਾਣਾ ਬੰਦਾ ਫਲਾਣੇ ਕੰਮ ਲਈ ਆ ਰਿਹਾ। ਸੋ ਬਹੁਤ ਹੀ ਕਾਰਗਰ ਹੈ, ਕਰੋ ਇਹਨੂੰ। ਇਹ ਅੰਮ੍ਰਿਤ ਵੇਲੇ ਹੋਏਗਾ। ਕੋਈ ਵੀ ਜਿਹੜਾ ਪੀਰ ਫਕੀਰ ਦਾ, ਮਾਲਕਾਂ ਦਾ, ਸੱਚੀਆਂ ਸ਼ਕਤੀਆਂ ਨੇ ਜਿਹੜੀਆਂ ਮਾਲਕ ਕਾਲੇ ਇਲਮ ਤੋਂ ਬਗੈਰ, ਕਾਲੇ ਇਲਮ ਤੋਂ ਬਗੈਰ ਜਿਹੜੇ ਨੂਰੀ ਇਲਮ ਹੈ, ਪੀਰਾਂ ਫਕੀਰਾਂ ਦੇ ਜਿਹੜੇ ਇਲਮ ਹੈ, ਸੋ ਫਰੀਦਾਂ ਦੇ ਜਿਹੜੇ ਮਲੰਗਾਂ ਦੇ ਇਲਮ ਹੈ, ਉਹ ਅੰਮ੍ਰਿਤ ਵੇਲੇ ਹੀ ਹੋਣ।